ਕਪੂਰਥਲੇ ਤੋਂ ਸੁਭਾਨਪੁਰ ਜਾਂਦਿਆਂ ਕਾਂਜਲੀ ਦੇ ਕੋਲ ਇੱਕ ਪਿੰਡ ਆਉਂਦਾ ਹੈ ਭੁੱਲਰ ਬੇਟ। ਭੁੱਲਰ ਬੇਟ ਪਿੰਡ ਦੇ ਵਿੱਚ ਅਸੀਂ ਆਪਣੀ ਇੱਕ ਨਵੀਂ ਕਿਚਨ ਇੰਸਟਾਲ ਕਰਨ ਦੀ ਤਿਆਰੀ ਦੇ ਵਿੱਚ ਹੈਗੇ ਹਾਂ। ਅੱਜ ਦੀ ਇਹ ਵੀਡੀਓ ਦੇ ਵਿੱਚ ਅਸੀਂ ਕਿਚਨ ਦੀ ਇੰਸਟਾਲੇਸ਼ਨ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਇਹ ਇੱਕ ਨਵੀਂ ਕੰਸਟਰਕਸ਼ਨ ਸਾਈਟ ਹੈ ਜਿਸ ਵਿੱਚ ਕਿ ਕਿਚਨ ਦੀ ਇੰਸਟਾਲੇਸ਼ਨ ਦਾ ਪ੍ਰੋਜੈਕਟ ਸਾਨੂੰ ਮਿਲਿਆ ਹੈ। ਇਸ ਸਾਈਟ ਦੇ ਵਿੱਚ ਜਿਹੜੀ ਕਿਚਨ ਦਾ ਸਾਈਜ਼ ਹੈ ਉਹ ਤਕਰੀਬਨ ਦਸ ਫੁੱਟ ਬਾਏ ਗਿਆਰਾਂ ਫੁੱਟ ਦਾ ਹੈ। ਤਾਂ ਤੁਸੀਂ ਦੇਖ ਪਾ ਰਹੇ ਹੋ ਕਿ ਫਰਸ਼ ਦੇ ਉੱਤੇ ਟਾਈਲਸ ਲੱਗ ਚੁੱਕੀਆਂ ਨੇ ਤੇ ਦੀਵਾਰ ਦੇ ਉੱਪਰ ਵੀ ਤਕਰੀਬਨ ਇਕੱਤੀ ਇੰਚ ਤੱਕ ਟਾਈਲਸ ਲੱਗੀਆਂ ਹੋਈਆਂ ਤੁਹਾਨੂੰ ਨਜ਼ਰ ਆ ਰਹੀਆਂ ਨੇ। ਦੀਵਾਰ ਦੇ ਉੱਪਰ ਲੱਗੀਆਂ ਹੋਈਆਂ ਇਹਨਾਂ ਟਾਈਲਸ ਦੇ ਅੱਗੇ ਸਾਡੇ ਕਾਰ ਕੇਸਿਸ ਜਦੋਂ ਆ ਜਾਣਗੇ ਤੇ ਇਹ ਟਾਈਲਸ ਪੂਰੀ ਤਰ੍ਹਾਂ ਕਵਰ ਹੋ ਜਾਣਗੀਆਂ। ਜਿਸ ਤਰ੍ਹਾਂ ਕਿ ਤੁਸੀਂ ਦੇਖ ਪਾ ਰਹੇ ਹੋ ਕਿ ਕਿਚਨ ਦੀ ਜਿਹੜੀ ਐਂਟਰੈਂਸ ਹੈ ਉਹ ਕਾਫੀ ਅੱਛੀ ਬ੍ਰੌਡ ਵੇ ਦੇ ਵਿੱਚ ਹੈ। ਇਸ ਤਰੀਕੇ ਨਾਲ ਡਬਲ ਓਪਨਿੰਗ ਦੇ ਨਾਲ ਦਸ ਫੁੱਟ ਬਾਏ ਗਿਆਰਾਂ ਫੁੱਟ ਦੀ ਕਿਚਨ ਨੂੰ ਇੱਕ ਬੜਾ ਅੱਛਾ ਬ੍ਰੌਡ ਵਿਊ ਮਿਲ ਰਿਹਾ ਹੈ। ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਕਿ ਕਾਰ ਕੇਸਿਸ ਦੇ ਨੀਚੇ ਐਡਜਸਟੇਬਲ ਲੈਗਸ ਲੱਗੀਆਂ ਹੋਈਆਂ ਨੇ। ਇਹਨਾਂ ਲੈਗਸ ਦੇ ਉੱਪਰ ਜਦੋਂ ਜਦੋਂ ਫਾਈਨਲ ਕਿਚਨ ਦੀ ਫਿਨਿਸ਼ਿੰਗ ਹੋਏਗੀ ਤੇ ਇਹਨਾਂ ਲੈਗਸ ਦੇ ਅੱਗੇ ਸਕਰਟਿੰਗ ਆ ਜਾਏਗੀ ਤੇ ਉਹ ਇੱਕ ਬੜਾ ਅੱਛਾ ਕਿਚਨ ਨੂੰ ਵਿਊ ਦਿੰਦੀ ਹੈ। ਕਿਚਨ ਦੇ ਵਿੱਚ ਰਿਕੁਆਇਰਮੈਂਟ ਦੇ ਅਕੋਰਡਿੰਗਲੀ ਅਲੱਗ-ਅਲੱਗ ਸਾਈਜ਼ ਦੇ ਡਰਾਅਰਸ ਪ੍ਰੋਵਾਈਡ ਕੀਤੇ ਗਏ ਨੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਇਹ ਪਾਰਟਿਕੂਲਰ ਕਾਰ ਕੇਸ ਥੋੜਾ ਅਲੱਗ ਸ਼ੇਪ ਦਾ ਬਣਿਆ ਹੋਇਆ ਹੈ, ਇਹਦੇ ਵਿੱਚ ਹੌਬ ਆਣਾ ਹੈ, ਤਾਂ ਇਸ ਲਈ ਇਸ ਦੀ ਸ਼ੇਪ ਇਸ ਟਾਈਪ ਨਾਲ ਬਣਾਈ ਗਈ ਹੈ। ਇਸ ਤੋਂ ਇਲਾਵਾ ਤੁਸੀਂ ਇਹ ਪੈਂਟਰੀ ਯੂਨਿਟ ਦੇਖ ਰਹੇ ਹੋ ਜਿਸ ਦੇ ਵਿੱਚ ਕਿ L E D strip light ਦਾ ਪ੍ਰੋਵੀਜ਼ਨ ਵੀ ਦਿੱਤਾ ਗਿਆ ਹੈ ਤੇ ਲੇਟਰ ਔਨ ਇਹਦੇ ਉੱਤੇ ਬਲੈਕ ਕਲਰ ਦਾ ਸ਼ੀਸ਼ਾ ਲੱਗ ਜਾਏਗਾ। ਤੋ ਇਸ ਵੀਡੀਓ ਦੇ ਨਾਲ ਅਸੀਂ ਕਿਚਨ ਦੀਆਂ ਕੁਝ ਇੱਕ ਐਸੀਆਂ ਜਾਣਕਾਰੀਆਂ ਦੇਣ ਦੀ ਕੋਸ਼ਿਸ਼ ਕੀਤੀ ਹੈ ਜਿਹੜੀਆਂ ਕਿ ਨਾਰਮਲ ਫਿਨਿਸ਼ ਕਿਚਨ ਦੇ ਵਿੱਚ ਆਪਣੇ ਕਸਟਮਰਸ ਨੂੰ, ਆਪਣੇ ਵਿਊਅਰਸ ਨੂੰ ਸਮਝਾਉਣਾ ਥੋੜ੍ਹਾ ਔਖਾ ਹੋ ਜਾਂਦਾ ਹੈ। ਤੋ ਇਸ ਵੀਡੀਓ ਦੇ ਮਾਧਿਅਮ ਦੇ ਨਾਲ ਅਸੀਂ ਉਹਨਾਂ ਛੋਟੀਆਂ-ਛੋਟੀਆਂ ਬਰੀਕ ਗੱਲਾਂ ਦੇ ਵੱਲ ਆਪਣੇ ਵਿਊਅਰਸ ਦਾ ਧਿਆਨ ਆਕਰਸ਼ਿਤ ਕਰਨਾ ਚਾਹੁੰਦੇ ਹਾਂ। ਇਸ ਕਿਚਨ ਦੇ ਕਾਰਕੇਸਿਸ H T H M R action ਟੈਸਾ ਦੇ ਵਿੱਚ ਬਣਾਏ ਗਏ ਨੇ। ਜਿਸ ਸਟੇਜ ਦੇ ਉੱਤੇ ਇਹ ਕਿਚਨ ਪਈ ਹੈ, ਇਸ ਤੋਂ ਬਾਅਦ ਇਸ ਦੇ ਉੱਪਰ ਸ਼ੈਲਫ ਆਏਗੀ। ਦੋ ਫੁੱਟ ਦੀ ਟਾਈਲ ਕਵਰ ਕਰਨ ਤੋਂ ਬਾਅਦ ਇਹਦੇ ਉੱਤੇ ਵਾਲ ਯੂਨਿਟ ਕਾਰਕੇਸਿਸ ਲੱਗਣਗੇ ਤੇ ਕਾਰਕੇਸਿਸ ਲੱਗਣ ਤੋਂ ਬਾਅਦ ਇਹਦੇ ਉੱਪਰ ਸ਼ਟਰਸ ਤੇ ਡਰਾਅਰ ਵਗੈਰਾ ਲੱਗ ਗਏ ਤੇ ਇਹ ਕਿਚਨ ਕੰਪਲੀਟ ਹੋ ਜਾਏਗੀ। ਤੋ ਆਮ ਤੌਰ ਦੇ ਉੱਤੇ ਸਾਡੇ ਕਸਟਮਰ ਦੀ ਇਹ ਕੁਐਰੀ ਹੁੰਦੀ ਹੈ ਕਿ ਕਿਸ ਸਟੇਜ ਦੇ ਉੱਤੇ ਅਸੀਂ ਕਿਚਨ ਦੇ ਵਿੱਚ ਤੁਹਾਡੀ ਐਂਟਰੀ ਕਰਵਾਈਏ। ਤੋ ਸਾਡਾ ਇਹ ਵੀਡੀਓ ਬਣਾਉਣ ਦਾ ਇਹ ਮੰਤਵ ਸੀ ਕਿ ਕਸਟਮਰ ਨੂੰ ਇਹ ਕਲੀਅਰ ਹੋ ਸਕੇ ਕਿ ਕਿਚਨ ਜਿਸ ਟਾਈਮ ਅਸੀਂ ਕਾਰਕੇਸਿਸ ਲੈ ਕੇ ਆਉਣੇ ਆ ਉਸ ਟਾਈਮ ਸਾਨੂੰ ਕਿਸ ਸਟੇਜ ਦੇ ਉੱਤੇ ਕਿਚਨ ਚਾਹੀਦੀ ਹੁੰਦੀ ਹੈ ਤੇ ਉਸ ਤੋਂ ਬਾਅਦ ਫਰਦਰ ਕੀ ਐਕਟੀਵਿਟੀਜ਼ ਹੁੰਦੀਆਂ ਨੇ। ਤੋ ਸਟੈਪ ਬਾਏ ਸਟੈਪ ਐਕਟੀਵਿਟੀਜ਼ ਨੂੰ ਸਮਝਾਉਣਾ ਇਸ ਵੀਡੀਓ ਦਾ ਸਾਡਾ ਮੰਤਵ ਸੀ। ਮੈਨੂੰ ਉਮੀਦ ਹੈ ਕਿ ਮੈਂ ਆਪਣੇ ਇਸ ਮੰਤਵ ਵਿੱਚ ਜ਼ਰੂਰ ਕਾਮਯਾਬ ਹੋਇਆ ਹੋਵਾਂਗਾ। ਤੁਸੀਂ ਮੈਨੂੰ ਆਪਣੀਆਂ ਰਿਕੁਆਇਰਮੈਂਟਸ, ਆਪਣੀਆਂ ਕੁਐਰੀਜ਼ ਹੇਠਾਂ ਦਿੱਤੇ ਗਏ ਨੰਬਰ ਨੌਂ ਸੱਤ ਸੱਤ ਨੌਂ ਜ਼ੀਰੋ ਚਾਰ ਛੇ ਛੇ ਦੋ ਦੋ ਤੇ ਫਾਰਵਰਡ ਕਰ ਸਕਦੇ ਹੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।